ਪੂਰੇ ਪੰਜਾਬ ਭਰ ਦੇ ਵਿੱਚ ਬਿਜਲੀ ਕਰਮਚਾਰੀਆਂ ਵੱਲੋਂ ਹੜਤਾਲ ਕੀਤੀ ਗਈ ਹੈ।
ਤਕਰੀਬਨ ਵੀਹ ਘੰਟੇ ਹੋ ਚੱਲੇ ਆ, ਹਾਹਾਕਾਰ ਮਚੀ ਪਈ ਆ, ਬੂੰਦ ਪਾਣੀ ਦਾ ਨਹੀਂ ਲੋਕ ਘਰਾਂ ਦੇ ਵਿੱਚ ਹੈਗਾ ਵਾ। ਕੋਲ ਕੀਤੀ ਆ ਜੀ ਜਿਹੜਾ ਨੰਬਰ ਤੇ ਲੈਂਡਲਾਈਨ ਕੋਈ ਚੁੱਕਦਾ ਨਹੀਂ ਪਿਆ ਤੇ ਹੜਤਾਲ ਆ ਜੀ, ਹੜਤਾਲ ਕਰਦੇ ਪਏ ਜੀ ਬਸ।
ਪਰੇਸ਼ਾਨ ਕਰਨਾ, ਕੱਲ ਪੰਦਰਾਂ ਅਗਸਤ ਦਾ ਦਿਨ ਆ, ਅਸੀਂ ਤਾਂ ਅੱਜ ਵੀ ਗੁਲਾਮ ਆ।
ਪੂਰੇ ਪੰਜਾਬ ਭਰ ਦੇ ਵਿੱਚ ਬਿਜਲੀ ਕਰਮਚਾਰੀਆਂ ਵੱਲੋਂ ਹੜਤਾਲ ਕੀਤੀ ਗਈ ਹੈ, ਜਿੱਥੇ ਕਿ ਅੱਜ ਤਰਨ ਤਾਰਨ ਸ਼ਹਿਰ ਦੀ ਜਿਹੜੀ ਬਿਜਲੀ ਵੀ ਬੰਦ ਰੱਖੀ ਗਈ ਹੈ। ਰਾਤ ਤੋਂ ਹੀ ਬਿਜਲੀ ਬੰਦ ਹੈ ਤੇ ਜਿਹੜੇ ਲੋਕ ਨੇ ਹੁਣ ਤਰਾਹ ਤਰਾਹ ਕਰਦੇ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲੇ ਨੇ ਤੇ ਦਫ਼ਤਰਾਂ ਦਾ ਘਿਰਾਵ ਕਰ ਰਹੇ ਨੇ ਬਿਜਲੀ ਵਿਭਾਗ ਦਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਅੱਜ ਜਿਹੜੇ ਇੱਥੇ ਲੋਕ ਇਕੱਠੇ ਹੋਏ ਨੇ। ਸਵੇਰ ਤੋਂ ਹੀ ਜਿਹੜਾ ਲੋਕ ਇੱਥੇ ਦਫ਼ਤਰ 'ਚ ਆ ਜਾ ਰਹੇ ਨੇ, ਲੇਕਿਨ ਸਵਾਲ ਜਿਹੜੇ ਵੱਡੇ ਖੜੇ ਕੀਤੇ ਜਾ ਰਹੇ ਆ ਕਿ ਜੇਕਰ ਇਹ ਮੰਗਾਂ ਸਰਕਾਰ ਦੇ ਅੱਗੇ ਰੱਖੀਆਂ ਗਈਆਂ ਨੇ ਤੇ ਆਮ ਲੋਕਾਂ ਨੂੰ ਕਿਉਂ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਤੇ ਤਕਰੀਬਨ ਜਿਹੜੀ ਹੈ ਵੀਹ ਘੰਟੇ ਤੋਂ ਬਿਜਲੀ ਸ਼ਹਿਰ ਦੀ ਬੰਦ ਰੱਖੀ ਗਈ ਹੈ। ਦਫ਼ਤਰਾਂ ਦੇ ਵਿੱਚ ਤਾਲੇ ਨੇ, ਕੋਈ ਵੀ ਅਧਿਕਾਰੀ ਇੱਥੇ ਮੌਜੂਦ ਨਹੀਂ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ, ਲੇਕਿਨ ਉਹਨਾਂ ਦਾ ਇਹ ਕਹਿਣਾ ਹੈ ਕਿ ਬਿਜਲੀ ਚਲਾ ਦੇਵਾਂਗੇ, ਚੱਲ ਰਹੀ ਹੈ, ਅੱਧੇ ਕੁ ਸ਼ਹਿਰ ਦੀ ਬਿਜਲੀ ਹੈਗੀ ਹੈ ਤੇ ਅੱਧੇ ਦੀ ਨਹੀਂ ਹੈਗੀ। ਸੋ ਇੱਥੇ ਜਿਹੜੇ ਵਾਰਡ ਵਾਸੀ ਮੌਜੂਦ ਨੇ, ਕੌਂਸਲਰ ਸਾਹਿਬਾਨ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਜੀ, ਅ, ਕਿੰਨਾ ਕੁ ਸਮਾਂ ਹੋ ਗਿਆ ਜੀ ਲਾਈਟ ਗਈ ਨੂੰ? ਤੇ
ਭਾਜੀ ਤਕਰੀਬਨ ਵੀਹ ਘੰਟੇ ਹੋ ਗਏ ਆ, ਜਿਹੜੀ ਕਿ ਲਾਈਟ ਖਾਲਸਾ ਰੋਡ ਦੀ ਵਾਰਡ ਨੰਬਰ ਦਸ ਦਾ ਪਾਸਾ ਵਾ ਉਹ ਵੀ ਬੰਦ ਆ। ਇੱਥੇ ਵੀਰ ਆਏ ਕੋਲੇ ਮੰਦਰੋਂ ਆਏ ਆ, ਮੇਰੇ ਭਰਾ ਛੱਪੜੀ ਗਲੀ ਤੋਂ ਆਇਆ, ਸਾਰਾ ਇਲਾਕਾ ਬੰਦ ਆ ਜੀ। ਤਕਰੀਬਨ ਵੀਹ ਘੰਟੇ ਹੋ ਚੱਲੇ ਆ, ਹਾਹਾਕਾਰ ਮਚੀ ਪਈ ਆ, ਬੂੰਦ ਪਾਣੀ ਦਾ ਨਹੀਂ ਲੋਕ ਘਰਾਂ ਦੇ ਵਿੱਚ ਹੈਗਾ ਵਾ। ਤੇ ਜਦੋਂ ਇੱਥੇ ਆਉਂਦੇ ਅਸੀਂ ਤੇ ਘੱਟੋ ਘੱਟ ਵੀਹ ਵਾਰੀ ਮੈਂ ਕੋਲ ਕੀਤੀ ਆ ਜੀ ਜਿਹੜਾ ਨੰਬਰ ਤੇ ਲੈਂਡਲਾਈਨ ਕੋਈ ਚੁੱਕਦਾ ਨਹੀਂ ਪਿਆ ਤੇ ਹੜਤਾਲ ਆ ਜੀ, ਹੜਤਾਲ ਕਰਦੇ ਪਏ ਜੀ ਬਸ। ਅਸੀਂ ਭਗਵੰਤ ਮਾਨ ਨੂੰ ਇਹ ਬੇਨਤੀ ਕਰਦੇ ਆ, ਇਹ ਭਗਵੰਤ ਮਾਨ ਜੀ ਆ, ਇਹਨਾਂ ਦਾ ਜਿਹੜੇ ਮਸਲੇ ਨੇ ਹੱਲ ਕਰੋ, ਇਹਨਾਂ ਮਸਲੇ ਹੱਲ ਕਰਕੇ ਇਹ ਆਪਣੀ ਡਿਊਟੀਆਂ ਤੇ ਜਾਣ ਤੇ ਜਿਹੜੀਆਂ ਮੁਸੀਬਤਾਂ ਜਿਹੜੀਆਂ ਵਾ ਮੁਸੀਬਤਾਂ ਵਾ ਜਿਹੜੀਆਂ ਆਮ ਬੰਦੇ ਨੂੰ ਆਮ ਜਨਤਾ ਨੂੰ ਆਉਂਦੀਆਂ ਪਈਆਂ ਵਾ, ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ। ਕਿਉਂਕਿ ਅਸੀਂ ਆ ਟੈਕਸ ਪੇਅਰ, ਅਸੀਂ ਬਿਜਲੀ ਦਾ ਬਿੱਲ ਦਿੰਦੇ ਪਏ ਆ, ਠੀਕ ਹੈ, ਜੋ ਬਿੱਲ ਆਉਂਦਾ ਅਸੀਂ ਦਿੰਦੇ ਪਏ, ਸਾਰੇ ਸਾਡੇ ਭੈਣ ਭਰਾ ਦਿੰਦੇ ਪਏ ਆ। ਤੇ ਇਹਦਾ ਮਤਲਬ ਇਹ ਥੋੜਾ ਕਿ ਯਾਰ ਕਿ ਅਸੀਂ ਮਤਲਬ ਕਿ ਸਾਡੀ ਬੱਤੀਆਂ ਬੰਦ ਹੋਣ।
ਸਰਕਾਰ ਕਹਿੰਦੀ ਹੈ ਕਿ ਤਿੰਨ ਸੌ ਯੂਨਿਟ ਫ੍ਰੀ ਤੇ ਹੈਗੇ ਆ, ਲੇਕਿਨ ਨਾਲ ਦੇ ਨਾਲ ਜਿਹੜੀਆਂ ਇਹਨਾਂ ਦੀਆਂ ਮੰਗਾਂ ਉਹ ਵੀ ਕਿਤੇ ਨਾ ਕਿਤੇ ਵਾਜਬ ਨੇ। ਇਹ ਕਹਿੰਦੇ ਆ ਕਿ ਸਾਡੀਆਂ ਮੰਗਾਂ ਸੀਗੀਆਂ, ਅਸੀਂ ਪੰਜਾਬ ਭਵਨ 'ਚ ਮੀਟਿੰਗ ਕੀਤੀ ਹੈ ਤੇ ਮੰਗਾਂ ਲਾਗੂ ਨਹੀਂ ਹੋ ਰਹੀਆਂ ਹਜੇ।
ਵੇਖੋ ਜੀ ਗੱਲ, ਵੇਖੋ ਜੀ, ਅਸੀਂ ਆਮ ਸ਼ਹਿਰੀ ਆ, ਮੁਲਾਜ਼ਮ ਵੀ ਆ, ਆਮ ਸ਼ਹਿਰੀ ਵੀ ਆ। ਸਰਕਾਰਾਂ ਸਰਕਾਰਾਂ ਆਉਣਗੀਆਂ, ਸਰਕਾਰਾਂ ਜਾਣਗੀਆਂ, ਸਰਕਾਰਾਂ ਦੇ ਵਿਰੋਧ ਵੀ ਹੋਣਗੇ, ਪਰ ਵੇਖੋ ਹੋਰ ਵੀ ਬੜੇ ਢੰਗ ਹੁੰਦੇ ਆ ਸਰਕਾਰ ਦਾ ਵਿਰੋਧ ਕਰਨ ਵਾਸਤੇ। ਇਹ ਨਹੀਂ ਵੀ ਆਪਾਂ ਆਮ ਜਨਤਾ ਦੀ, ਆਪਾਂ ਉਹਨਾਂ ਦਾ ਰਾਸ਼ਨ ਪਾਣੀ ਬੰਦ ਕਰ ਦਈਏ, ਆਪਾਂ ਉਹਨਾਂ ਦਾ ਪਾਣੀ ਪਾਣੀ ਦੀ ਸਪਲਾਈ ਕੱਟ ਦਈਏ। ਵੇਖੋ ਜੀ, ਜਿਹੜੇ ਬਿਜਲੀ ਮੁਲਾਜ਼ਮ ਆ ਉਹਨਾਂ ਦੇ ਉਹਨਾਂ ਦੇ ਵੀ ਤਾਂ ਰਿਸ਼ਤੇਦਾਰ ਹੈਗੇ ਹੀ ਆ ਸ਼ਹਿਰਾਂ 'ਚ, ਪਿੰਡਾਂ 'ਚ ਰਹਿੰਦੇ, ਉਹਨਾਂ ਨੂੰ ਪੁੱਛੋ ਕਿੰਨੀ ਪਰੇਸ਼ਾਨੀ ਆ।
ਮੰਗ ਲੱਗਦਾ ਨਹੀਂ ਇਹ ਮੰਗਾਂ ਸਰਕਾਰ ਕੋਲੋਂ ਨੇ ਤੇ ਕਿਤੇ ਨਾ ਕਿਤੇ ਗਲਤੀ ਬਿਜਲੀ ਵਿਭਾਗ ਦੀ ਅੱਜ ਨਜ਼ਰ ਆਈ ਹੈ, ਜਿਹੜਾ ਰਾਤ ਦੀ ਵੀਹ ਘੰਟੇ ਹੋ ਗਏ ਬਿਜਲੀ ਲੋਕਾਂ ਦੀ ਕੱਟ ਦਿੱਤੀ ਇਹਨਾਂ ਨੇ।
ਬਿਲਕੁਲ ਜੀ, ਬਿਲਕੁਲ ਜੀ, ਸਰਕਾਰ ਦਾ ਵਿਰੋਧ ਕਰਨ ਦੇ ਹੋਰ ਵੀ ਬੜੇ ਢੰਗ ਹੁੰਦੇ ਆ। ਇਹ ਨਹੀਂ ਹੁੰਦਾ ਵੀ ਜੇ ਤੁਸੀਂ ਆਮ ਸ਼ਹਿਰੀ ਨੂੰ ਜਿਹੜਾ ਜਾ ਕੇ ਤੇ ਉਹ ਤੰਗ ਕਰੋ। ਆਮ ਸ਼ਹਿਰੀ ਦਾ ਤੁਸੀਂ ਪਾਣੀ ਬੰਦ ਕਰਤਾ, ਉਹਦੇ ਉਹ ਵੇਖੋ ਜੀ, ਉਹਨਾਂ ਦੇ ਘਰ ਦੇ ਵਿੱਚ ਆਮ ਹੁਣ ਤਰਨ ਤਾਰਨ ਕਿੱਡਾ ਸ਼ਹਿਰ ਆ, ਮਤਲਬ ਫੈਲ ਗਿਆ ਇਸ ਵੇਲੇ, ਬਿਲਕੁਲ ਪਿੰਡਾਂ ਦੇ ਨਾਲ ਲੱਗ ਗਿਆ ਸ਼ਹਿਰ। ਉਹਦੇ ਵਿੱਚ ਇਸ ਵੇਲੇ ਇੱਕ ਦਿਨ ਦਾ ਬੱਚਾ ਵੀ ਹੋਊਗਾ, ਉੱਥੇ ਨੱਬੇ ਸਾਲ ਦਾ ਬਜ਼ੁਰਗ ਵੀ ਹੋਊਗਾ। ਵੇਖੋ, ਉਹ ਉਹਨਾਂ ਦਾ ਜਾਨੀ ਮਾਲੀ ਇਸ ਵੇਲੇ ਕੋਈ ਨੁਕਸਾਨ ਹੋ ਜੇ, ਬੱਤੀ ਬੰਦ ਆ, ਵੀਹ ਘੰਟੇ ਹੋ ਗਏ ਆ, ਉਹਨਾਂ ਦਾ ਉਹਦਾ ਫਿਰ ਉਹਦਾ ਕੌਣ ਭਰਪਾਈ ਕੌਣ ਕਰੂਗਾ? ਠੀਕ ਆ ਨਾ? ਉਹਦੇ ਵਿੱਚ ਸਰਕਾਰ ਭਰਪਾਈ ਕਰੂਗੀ ਜਾਂ ਫਿਰ ਸਰਕਾਰ ਦੇ ਜਿਹੜੇ ਮੁਲਾਜ਼ਮ ਆ ਜਾਂ ਫਿਰ ਉਹ ਭਰਪਾਈ ਕਰਨਗੇ। ਉਸ ਵੇਲੇ ਤਾਂ ਸਾਰਿਆਂ ਨੇ ਆਪਣਾ ਪੱਲਾ ਝਾੜ ਲੈਣਾ ਵਾ। ਅਸੀਂ ਇਹ ਕਹਿੰਦੇ ਆ ਵੀ ਜਿਹੜੀ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਉਹ ਇਹਨਾਂ ਦੀਆਂ ਜਾਇਜ਼ ਮੰਗਾਂ ਜਿਹੜੀਆਂ ਮੰਨ ਲੇ ਤੇ ਜਿਹੜਾ ਵਾ ਆਮ ਪਬਲਿਕ ਨੂੰ ਜਿਹੜਾ ਵਾ ਗਾਂਹ ਤੋਂ ਜਿਹੜੀ ਆ ਭਵਿੱਖ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ, ਕਿਉਂਕਿ ਵੇਖੋ ਆਮ ਜਨਤਾ ਨੂੰ ਪਰੇਸ਼ਾਨ ਕਰਨਾ, ਕੱਲ ਪੰਦਰਾਂ ਅਗਸਤ ਦਾ ਦਿਨ ਆ, ਅਸੀਂ ਤਾਂ ਅੱਜ ਵੀ ਗੁਲਾਮ ਆ। ਇਹਦਾ ਮਤਲਬ ਵੀ ਅਸੀਂ ਅੱਜ ਵੀ ਗੁਲਾਮ ਆ। ਚੌਦਾਂ ਅਗਸਤ ਵਾਲੇ ਦਿਨ ਹੁਣ ਬਾਰਾਂ ਵਜੇ ਤੋਂ ਬਾਅਦ ਪੰਦਰਾਂ ਅਗਸਤ ਦਾ ਦਿਨ ਚੜ੍ਹ ਜਾਣਾ। ਕਈਆਂ ਵੇਖੋ ਅੱਜ ਨਹੀਂ ਹੁਣ ਅਸੀਂ ਧਰਨਾ ਲਾ ਕੇ ਤੇ ਅਸੀਂ ਬੱਤੀ ਚਲਾ ਦੇਣਗੇ, ਹੋ ਸਕਦਾ ਏ ਰਾਤ ਨੂੰ ਬੰਦ ਵੀ ਕਰ ਦੇਣ। ਬਾਰਾਂ ਵਜੇ ਤੋਂ ਬਾਅਦ।
ਧਰਨਾ ਪਹਿਲਾਂ ਵੀ ਦਿਨ ਵਧਾਏ ਗਏ ਧਰਨੇ ਤੇ, ਹੋ ਸਕਦਾ ਹੋਰ ਟਾਈਮ ਵੱਧ ਜੇ, ਕਿਉਂਕਿ ਹਜੇ ਤੱਕ ਮੰਗਾਂ ਨੂੰ ਲੈ ਕੇ ਕੋਈ ਨਾ ਕੋਈ ਸਪਸ਼ਟੀਕਰਨ ਨਹੀਂ ਵੇਖਿਆ।
ਵੇਖੋ ਜੀ ਵੇਖੋ ਜੀ, ਜਿਹੜਾ ਧਰਨਾ ਹੁੰਦਾ ਨਾ, ਧਰਨੇ ਦਾ ਮੁਲਾਜ਼ਮਾਂ ਦਾ ਸਰਕਾਰ ਨਾਲ ਸੰਬੰਧ ਆ, ਨਾ ਕਿ ਆਮ ਜਨਤਾ ਨਾਲ ਕੋਈ ਸੰਬੰਧ ਆ। ਆਮ ਜਨਤਾ ਜਿਹੜੀ ਆ ਉਹ ਵੋਟਾਂ ਨਾਲ ਸਰਕਾਰ ਬਣਾਉਂਦੀ ਆ, ਸਰਕਾਰ ਬਣਾ ਕੇ ਵੇਖੋ ਜੀ ਫਿਰ ਮੁਲਾਜ਼ਮ ਹੀ ਉਹਨੂੰ ਤੰਗ, ਆਮ ਜਨਤਾ ਨੂੰ ਤੰਗ ਕਰਨਾ ਸ਼ੁਰੂ ਕਰ ਦਿੰਦੇ ਆ। ਸਰਕਾਰ ਕੋਲੋਂ ਬੜੇ ਵਧੀਆ ਤਰੀਕੇ ਹੁੰਦੇ ਆ ਇਹਨਾਂ ਆਪਣੀਆਂ ਮੰਗਾਂ, ਮੁਲਾਜ਼ਮਾਂ ਦੀਆਂ ਮੰਗਾਂ ਨੂੰ ਹੱਲ ਕਰਨ ਦੇ ਜਿਹੜੇ ਆ ਉਹ ਤਰੀਕੇ ਹੁੰਦੇ ਆ। ਉਹਨਾਂ ਨੂੰ ਆਪਣੇ ਕੋਲੋਂ ਜਿਹੜੇ ਨੁਮਾਇੰਦੇ ਆ, ਉਹਨਾਂ ਦੀਆਂ ਨੁਮਾਇੰਦਿਆਂ ਨੂੰ ਆਪਣੇ ਕੋਲ ਬਿਠਾਵੇ, ਆਮ ਜਨਤਾ ਨੂੰ ਪਰੇਸ਼ਾਨ ਨਾ ਕਰੇ। ਮੇਰੀ ਹੱਥ ਜੋੜ ਕੇ ਬੇਨਤੀ ਆ, ਅਗਾਂਹ ਵੀ ਬੇਨਤੀ ਆ ਕਿ ਕੋਈ ਵੀ ਜਿਹੜੀ ਆਮ ਪਬਲਿਕ ਜਿਹੜੀ ਆ ਪਰੇਸ਼ਾਨ ਨਾ ਹੋਵੇ।
ਸੋ ਬਿਲਕੁਲ ਜਿਹੜਾ ਆਪਾਂ ਗੱਲਬਾਤ ਕਰ ਰਹੇ ਹਾਂ ਇਸ ਵਕਤ ਹੋਰ ਵੀ ਇੱਥੇ ਲੋਕ ਮੌਜੂਦ ਆ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇੱਥੇ ਬਿਜਲੀ ਵਿਭਾਗ ਦੇ ਕਰਮਚਾਰੀਆਂ ਵੱਲੋਂ ਇਸ ਵਕਤ ਜਿਹੜਾ ਤਕਰੀਬਨ ਵੀਹ ਘੰਟੇ ਹੋ ਗਏ ਕੱਟ ਲਗਾਇਆ ਗਿਆ,
ਸਰ, ਬਹੁਤ ਮਾੜੀ ਗੱਲ ਆ। ਪਿਛਲੇ ਗਿਆਰਾਂ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਦੇ ਲਈ ਇਹਨਾਂ ਨੇ ਕਿਹਾ ਗਿਆ ਸੀਗਾ ਕਿ ਬੱਤੀ ਬੰਦ ਰੱਖੀ ਜਾਏਗੀ। ਕੱਲ ਤੇਰਾਂ ਤਰੀਕ ਦੀ ਨਾਈਟ ਤੋਂ ਫੇਰ ਇਹਨਾਂ ਚੌਦਾਂ ਔਰ ਪੰਦਰਾਂ ਤਰੀਕ ਦੋ ਦਿਨ ਵਧਾ ਦਿੱਤੇ ਗਏ ਆ। ਔਰ ਪਾਣੀ ਇੱਕ ਇਹੋ ਜਿਹੀ ਜ਼ਰੂਰਤ ਜ਼ਰੂਰੀ ਚੀਜ਼ ਹੈ ਜੋ ਕਿ ਬਿਨਾਂ ਬਿਜਲੀ ਤੋਂ ਸਾਡੇ ਘਰਾਂ ਦੇ ਵਿੱਚ ਪਹੁੰਚਦਾ ਨਹੀਂ ਕਰਦੀ।
ਮੌਸਮ ਵੀ ਗਰਮੀ ਦਾ।
ਪੁਰਾਣੇ ਸਮਿਆਂ ਦੇ ਵਿੱਚ ਨਲਕੇ ਵਗੈਰਾ ਹੁੰਦੇ ਸੀਗੇ, ਈਜ਼ੀਲੀ ਪਾਣੀ ਦਾ ਸਮੱਸਿਆ ਜਿਹੜਾ ਹੱਲ ਹੋ ਜਾਂਦਾ ਸੀ। ਸਭ ਤੋਂ ਬੁਨਿਆਦੀ ਜ਼ਰੂਰਤ, ਉਹ ਬੁਨਿਆਦੀ ਜ਼ਰੂਰਤ ਜਿਹੜੀ ਉਹ ਅੱਜ ਕੱਲ੍ਹ ਬਿਜਲੀ ਦੇ ਉੱਤੇ ਆ। ਮੌਸਮ ਗਰਮੀ ਆ, ਚਲੋ ਬਾਰਿਸ਼ ਹੋ ਰਹੀ ਆ, ਬਟ ਉਹ ਸਾਡੇ ਨਹਾਉਣ ਧੋਣ ਦੇ ਲਈ ਜਾਂ ਇਵਨ ਦਨ ਛੋਟੇ ਬੱਚਿਆਂ ਨੂੰ ਹਰ ਇੱਕ ਤਰ੍ਹਾਂ ਦੀ ਜ਼ਰੂਰਤ ਜਿਹੜੀ ਆ ਉਹ ਪੂਰੀ ਨਹੀਂ ਕੀਤੀ ਜਾ ਸਕਦੀ। ਤੇ ਇਸ ਦੇ ਲਈ ਮੈਂ ਇਹ ਗੱਲ ਕਹੂੰਗਾ ਕਿ ਮੁਲਾਜ਼ਮਾਂ ਨੂੰ ਆਪਣੇ ਧਰਨਾ ਤੁਹਾਡਾ ਸਰਕਾਰ ਦੇ ਨਾਲ ਹੈ, ਜ਼ਰੂਰ ਕਰੋ, ਉਹਦੇ ਤੋਂ ਕੋਈ ਨਾ ਨਹੀਂ ਆ, ਸਰਕਾਰ ਉੱਤੇ ਕਰੇਗੀ, ਬਟ ਆਪਾਂ ਘੱਟੋ ਘੱਟ ਆਪਣਾ ਪਰਿਵਾਰਕ ਨੂੰ ਦੇਖਦੇ ਹੋਏ, ਪਰਿਵਾਰਾਂ ਨੂੰ ਦੇਖਦੇ ਹੋਏ ਇਸ ਚੀਜ਼ ਦੇ ਵੱਲ ਵੀ ਥੋੜਾ ਜਿਹਾ ਧਿਆਨ ਕੀਤਾ ਜਾਣਾ ਚਾਹੀਦਾ ਵਾ, ਜੋ ਕਿ ਬਹੁਤ ਜ਼ਰੂਰੀ ਹੈ।
ਸੋ ਬਿਲਕੁਲ ਇੱਥੇ ਹੋਰ ਵੀ ਲੋਕ ਮੌਜੂਦ ਨੇ। ਭਾਜੀ, ਕੁਝ ਕਹਿਣਾ ਚਾਹੁੰਦੇ ਹੋ ਜਿਹੜੀ ਇਹ ਲਾਈਟ ਤਕਰੀਬਨ ਬੰਦ ਹੈਗੀ ਹੈ, ਕਹਿੰਦੇ ਵੀਹ ਬਾਈ ਘੰਟੇ ਹੋ ਗਏ ਆ ਜੀ?
ਹਾਂਜੀ ਸਰ, ਕੱਲ ਰਾਤ ਦੀ ਲਾਈਟ ਬੰਦ ਆ। ਇਸ ਨੂੰ ਲੈ ਕੇ ਕਾਫੀ ਕੰਪਲੇਂਟਸ ਵੀ ਕੀਤੀਆਂ ਗਈਆਂ। ਇਸ ਸੰਬੰਧਿਤ ਅਸੀਂ ਜਿਹੜੇ ਮਹਿਕਮਿਆਂ ਦੇ ਬੰਦੇ ਉਹਨਾਂ ਨੂੰ ਫੋਨ ਕੀਤੇ, ਪਰ ਕੋਈ ਰਿਸਪੌਂਸ ਨਹੀਂ ਆ ਰਿਹਾ।
ਦੇਖੋ, ਗੱਲ ਇੰਨੀ ਆ ਜੀ ਕਿ ਹਰ ਮਹਿਕਮੇ ਦੇ ਵਿੱਚ ਕਿਤੇ ਨਾ ਕਿਤੇ ਕੋਈ ਮੁਸ਼ਕਲ ਆ, ਪਰ ਮਸਲੇ ਦਾ ਹੱਲ ਕੱਢਣਾ ਇੱਕ ਅਲੱਗ ਚੀਜ਼ ਆ, ਪਰ ਉਸ ਦਾ ਮਤਲਬ ਇਹ ਨਹੀਂ ਆ ਕਿ ਆਮ ਜਨਤਾ ਨੂੰ ਤੁਸੀਂ ਸੂਲੀ ਤੇ ਟੰਗ ਦਿਓ। ਠੀਕ ਹੈ ਜੀ, ਤੁਹਾਡੀਆਂ ਮੰਗਾਂ ਨੇ ਜਿਹੜੀਆਂ ਜਾਇਜ਼ ਨਜਾਇਜ਼ ਮੰਗਾਂ, ਉਹ ਤੇ ਸਰਕਾਰ ਅੱਗੇ ਨੇ, ਸਾਡਾ ਉਹਦੇ ਨਾਲ ਕੋਈ ਤਅੱਲਕ ਹੀ ਨਹੀਂ। ਹੁਣ ਜੇ ਇਸ ਤਰੀਕੇ ਨਾਲ ਹੁਣ ਕੱਲ੍ਹ ਨੂੰ ਹਰੇਕ ਚੀਜ਼ ਜੇ ਆਪਾਂ ਇਕੱਲਾ ਇਕੱਲਾ ਬੰਦਾ ਬੰਦ ਕਰਨ ਤੇ ਲੱਗ ਜੇ, ਫਿਰ ਤੇ ਜਨਜੀਵਨ ਰੁਕ ਜੂਗਾ ਜੀ। ਤੇ ਦੂਜੀ ਗੱਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਨਵੇਂ ਸਰਕਾਰਾਂ ਵਾਲੇ ਐਤਕੀ ਆਪ ਵਾਲੇ ਜਾਂ ਦੂਜੇ ਤੀਜੇ ਜਿਹੜੇ ਸਾਡੇ ਪਾਰਟੀ ਦੇ ਉਮੀਦਵਾਰ ਵੀ ਖਲੋਣ ਵਾਲੇ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਥੋੜ੍ਹਾ ਜਿਹਾ ਧਿਆਨ ਰੱਖ ਲੈਣਾ ਚਾਹੀਦਾ ਕਿ ਸਾਡਾ ਸਾਥ ਦੇ ਲੈਣ, ਤਾਂ ਕਿ ਆਉਣ ਵਾਲੀ ਸ਼ਾਇਦ ਕਿਤੇ ਸਰਕਾਰ ਦੇ ਵਿੱਚ ਉਹ ਵੀ ਇਸ ਚੀਜ਼ ਦੇ ਵਿੱਚ ਸਾਹਮਣਾ ਕਰ ਸਕਦੇ ਨੇ। ਸੋ ਮੈਂ ਤੇ ਇਹੋ ਚਾਹੂੰਗਾ ਜੀ ਕਿ ਜੇ ਮੰਗਾਂ ਮੰਨਣ ਲਾਣੀਆਂ ਤੇ ਜ਼ਰੂਰ ਮੰਨੋ, ਤੇ ਸਾਡਾ ਜਿਹੜਾ ਬੱਤੀ ਵਾਲਾ ਮਸਲਾ ਵਾ ਜੀ, ਉਹ ਛੇਤੀ ਤੋਂ ਛੇਤੀ ਹੱਲ ਕਰ ਦਿਓ।
ਸਾਰੇ ਸ਼ਹਿਰ ਦੀ ਤਕਰੀਬਨ ਬੰਦ ਹੈ ਜੀ ਲਾਈਟ ਕੇ ਇੱਕ
ਲਗਭਗ ਸਾਰੇ ਹੀ ਏਰੀਏ ਬੰਦ ਆ, ਕਿਤੇ ਅੱਧਾ ਘੰਟਾ ਆ ਗਈ, ਘੰਟਾ ਆ ਗਈ, ਕੋਈ ਦਸ ਵਜੇ ਦੀ ਬੰਦ, ਕੋਈ ਗਿਆਰਾਂ ਵਜੇ ਦੀ ਬੰਦ ਹੈ। ਮਤਲਬ ਕਿ ਆਪਾਂ ਔਨ the whole ਜੇ ਰੇਸ਼ੋ ਵਾਈਜ਼ ਵੇਖੀਏ ਤੇ ਆਲਮੋਸਟ ਸਾਰਾ ਹੀ ਜਿਹੜਾ ਸ਼ਹਿਰ ਹੈ ਉਹ ਬੰਦ ਆ।
ਬਿਲਕੁਲ, ਉਹ ਬਿਲਕੁਲ ਕਿਤੇ ਨਾ ਕਿਤੇ ਲੋਕਾਂ ਦਾ ਜਿਹੜਾ ਗੁੱਸਾ ਜਾਇਜ਼ ਹੈ, ਰੋਸ਼ ਜਿਹੜਾ ਲੋਕਾਂ ਵਿੱਚ ਦੇਖਣ ਨੂੰ ਮਿਲਿਆ, ਕਿਉਂਕਿ ਵੀਹ ਬਾਈ ਘੰਟੇ ਤੋਂ ਜਿਹੜਾ ਲੋਕ ਨੇ ਉਹ ਖੱਜਲ ਹੋ ਰਹੇ ਨੇ, ਕਿਉਂਕਿ ਨਾ ਤੇ ਘਰਾਂ ਦੇ ਵਿੱਚ ਪਾਣੀ ਬਚਿਆ, ਇਨਵਰਟਰ ਕਹਿੰਦੇ ਬੰਦ ਹੋ ਚੁੱਕੇ ਹੈ। ਸੋ ਇਨਵਰਟਰ ਬੰਦ ਹੋਣ ਤੋਂ ਬਾਅਦ, ਪਾਣੀ ਮੁੱਕਣ ਤੋਂ ਬਾਅਦ ਲੋਕਾਂ ਦਾ ਜਿਹੜਾ ਰੋਸ਼ ਹੈ ਵੱਧ ਦੇਖਣ ਨੂੰ ਮਿਲਿਆ, ਲੋਕ ਸੜਕਾਂ ਦੇ ਉਤਰ ਆਏ ਨੇ। ਸੋ ਜਿਹੜਾ ਬਿਜਲੀ ਦਾ ਦਫ਼ਤਰ ਹੈ, ਜਿਹੜਾ ਬਿਜਲੀ ਬੋਰਡ ਦਾ, ਬਿਜਲੀ ਵਿਭਾਗ ਦਾ, ਜਿੱਥੇ ਘਿਰਾਵ ਕੀਤਾ ਜਾ ਰਿਹਾ ਸੀਗਾ, ਲੇਕਿਨ ਹੁਣ ਜਿਹੜੇ ਲੋਕ ਨੇ ਉਹ ਇਕੱਠੇ ਹੋਣ ਤੋਂ ਬਾਅਦ ਆ ਜਾ ਰਹੇ ਨੇ, ਦਫ਼ਤਰਾਂ ਦੇ ਗੇੜੇ ਕੱਢ ਰਹੇ ਨੇ ਕਿ ਇਸ ਮੁਸੀਬਤ ਦਾ ਜਿਹੜਾ ਹੱਲ ਕੱਢਿਆ ਜਾਵੇ। ਸੋ ਬਿਲਕੁਲ ਜਿਹੜਾ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਨੂੰ ਇੱਥੇ ਕਿਤੇ ਨਾ ਕਿਤੇ ਅਪੀਲ ਵੀ ਕੀਤੀ ਗਈ ਹੈ ਕਿ ਜਿਹੜੀ ਇਹ ਬਿਜਲੀ ਹੈ ਜਲਦ ਤੋਂ ਜਲਦ ਛੱਡੀ ਜਾਵੇ, ਤਾਂ ਕਿ ਲੋਕਾਂ ਦਾ ਜਿਹੜਾ ਜਨਜੀਵਨ ਹੈ ਉਸ ਦੇ ਵਿੱਚ ਕੋਈ ਦਿੱਕਤ ਨਾ ਆਵੇ, ਕਿਉਂਕਿ ਹਜੇ ਵੀ ਜਿਹੜੀ ਇਹ ਧਰਨਾ ਹੋ ਸਕਦਾ ਵੱਧ ਵੱਧ ਸਕਦਾ, ਕਿਉਂਕਿ ਤਕਰੀਬਨ ਅੱਜ ਚਾਰ ਦਿਨ ਹੋ ਚੁੱਕੇ ਨੇ ਜਿਹੜੀ ਇਹ ਮੰਗਾਂ ਲਗਾਤਾਰ ਉਸ ਨੂੰ ਲੈ ਕੇ ਸਰਕਾਰ ਦੇ ਖਿਲਾਫ ਜਿਹੜਾ ਮੋਰਚਾ ਖੋਲ੍ਹਿਆ ਗਿਆ। ਸੋ ਕੀ ਕੋਈ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਕਿ ਲੋਕਾਂ ਨੂੰ ਹਜੇ ਹੋਰ ਖੱਜਲ ਖੁਆਰ ਹੋਣਾ ਪਏਗਾ ਜੇ ਇਸ ਮਸਲੇ ਦਾ ਹੱਲ ਕੀਤਾ ਜਾਏਗਾ, ਇਹ ਆਉਣ ਵਾਲਾ ਸਮਾਂ ਜ਼ਰੂਰ ਦੱਸ ਦੇਗਾ। ਤੁਸੀਂ ਦੇਖਦੇ ਰਹੋ on air, ਮੈਂ ਦਾਨਿਸ਼ ਗੁਪਤਾ, TarnTaran.
Tarn Taran ਵਾਸੀਆਂ ਦੇ ਵੱਲੋਂ ਜੋ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਬਿਜਲੀ ਨੂੰ ਲੈ ਕੇ, ਬਿਜਲੀ ਨਹੀਂ ਆ ਰਹੀ ਵੀਹ ਘੰਟਿਆਂ ਤੋਂ। ਇਸੇ ਨੂੰ ਲੈ ਕੇ ਜਦ ਪੱਤਰਕਾਰ ਨੇ ਐਕਸਨ ਤਰਸੇਮ ਸਿੰਘ ਜੀ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਿਟੀ ਚਾਰ ਤੇ ਪੰਜ ਚੱਲ ਪਿਆ ਹੈ, ਬਿਜਲੀ ਜੋ ਹੈ ਆ ਚੁੱਕੀ ਹੈ ਤੇ ਸਾਰੇ ਲੋਕ ਆਪੋ ਆਪਣੇ ਘਰਾਂ ਵੱਲ ਚਲੇ ਜਾਣ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਿਟੀ ਚਾਰ ਤੇ ਪੰਜ ਜੋ ਹੈ ਚੱਲ ਪਿਆ ਹੈ ਤਾਂ ਤਰਨ ਤਾਰਨ ਦੇ ਵਿੱਚ ਹੁਣ ਬਿਜਲੀ ਆ ਚੁੱਕੀ ਹੈ ਤਾਂ ਸਾਰੇ ਲੋਕ ਆਪੋ ਆਪਣੇ ਘਰਾਂ ਨੂੰ ਚਲੇ ਜਾਣ।